ਬਾਬਾ ਦੀਪ ਸਿੰਘ ਨੇ ਸਾਖਤ ਜਰਨੈਲ ਸਿੰਘ ਪਿੰਡਾ ਵਾਲਾ ਨੇ ਸੁਖਾ ਸਿੰਘ ਮਤਾਬ ਸਿੰਘ ਨੇ ਜਰਬਾਰ ਸਾਹਿਬ ਤੇ ਕਾਲ ਤਖਤ ਸਾਹਿਬ ਦੀ ਅ즈ਮਤ ਰੱਖਣ ਲਈ ਇੰਨੀਆਂ ਕੁਰਬਾਨੀਆਂ ਕੀਤੀਆਂ ਅੱਜ ਸਾਨੂੰ ਫਕਰ ਹੈ ਕਿ ਅਖਾਲ ਤਖਤ ਸਾਹਿਬ ਦੇ ਜਥੇਦਾਰ ਨੋਟ ਅ ਗੋਡ ਸੋ ਨੇ ਆਪਣੀ ਅਰਦਾਸ ਦੇ ਵਿੱਚ ਪਿਰ ਸਾਰਾ ਕੋਸ਼ ਪਿਰ ਜੋ ਵੀ ਤੇ ਕੈਨ ਇਟ ਆਨ ਦਿ ਰਿਟਸ ਪਿਰ ਪਾਣੀਆਂ ਦੇ ਵਿੱਚ ਪਾਕਿਸਤਾਨ ਦੇ ਰਿਟਸ ਮਹਾਰਾਣੀ ਤੇ ਪੰਜਾਬ ਦੇ ਵਿੱਚ ਹੋਟ ਸਾਰਾ ਕੋਸ਼ ਅਰਦਾਸ ਦੇ ਵਿੱਚ ਸਾਡੇ ਲਈ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਕਹਿ ਦਿੱਤਾ ਕਿ ਸਾਡੇ ਉੱਤੇ ਸਿੱਖੋਂ ਕਿਤੇ ਬਹੁਤ ਜ਼ਬਰ ਹੋਇਆ ਉਸ ਆਗਤਾਂ ਤੇ ਗੜਾ ਇਹ ਜੜ ਸੋਕ ਤੇ ਸ਼ਾਂਤੀ ਦੇ ਨਾਲ ਫਰਦੀ ਕਲਾ ਦੇ ਨਾਲ ਨਹੀਂ ਮਨਾਰ ਮਨਾਰ ਦੀ ਦਾਸਤ ਦੇਰੀਆਂ ਸੀ ਉਹ ਉਹ ਡਾਨੇ ਸਿੰਘ ਸਾਹਿਬ ਉਹ ਕਾਲ ਤੱਕ ਦੇ ਜੁਤਕਾਰ ਸਾਹਿਬ ਤੋਂ ਇਹਨਾ ਸੰਦੇਸ਼ ਨਹੀਂ ਦੇਣ ਦਿੱਤਾ ਪਰ ਤਖਤ ਦੇ ਜੁਤਕਾਰ ਸਾਹਿਬ ਨੇ بہت وڈیاں گلا اپنی ارداس کہ بعد ایک سال قریب اپا ات کرتے ہیں دس کا پر ایک پہلا دن ہے جات کی وردی روی نے ਹਾਲ ਤੱਕ ਦੇ ਜੱਜਕਾਰ ਸਾਹਿਬ ਨੂੰ ਆਪਣਾ ਲਾਣ ਨਹੀਂ ਕਰਨ ਦਿੱਤਾ ਜਿਹੜੀ ਪੰਖੋਂ ਉਹ ਘਾਟ ਪਈ ਹੈ ਉਹ ਔਰ ਤੱਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਜੋ ਆਸਾਰਿਆ ਉਹਦੇ ਵਿੱਚ ਸਾਡੀ ਕੌਮ ਨੂੰ ਇਹ ਸ਼ਕਤੀਆਂ ਨੇ ਸ਼ਰਮਨਾਖ ਕੀਤਾ ਪਰ ਤਾਕੀ ਸੰਗਤ ਨੇ ਬਹੁਤ ਸ਼ਾਂਤ ਜਨਾਰ ਸਾਰਾ ਕੁਝ ਸੁਣਿਆ ਇਹ ਜੜੀਆਂ ਸ਼ਕਤੀਆਂ ਇਹ ਸ਼ਕਤੀਆਂ ਜਿਹੜੀਆਂ ਖੱਲੂ ਕੜਾ ਦਿਗਸ ਨਹੀਂ ਸੀ ਹੋਣ ਦੰਦੀਆਂ ਐਨਨਏ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੋਂ ਜਿਹੜੇ ਸੀਰ ਪਰਵਾਰ ਸੀ ਉਹਨਾਂ ਨੂੰ ਸਰੋਪੇ ਤੇ ਸਲਮਾਨੀ ਦੇਣ ਦਿੱਤਾ ਜਿਹੜਾ ਕਿ ਸਾਡੇ ਇਤਿਹਾਸ ਵਿੱਚ ਹਮੇਸ਼ਾ ਯਾਦ ਰਹੂਗਾ ਨੂੰ ਸਵਾਸੀ ਆਖਦੇ ਦੁਜੀ ਹੈ ਰੂੜ ਵਾਦੀ ਸ਼ਕਤੀਆਂ ਨੂੰ ਆਪਾ ਹਲਬਦਾ ਕਰੀਏ ਜਿਹੜਾ ਅੱਗੇ ਤੋਂ ਉਸਤਾਦ ਫਾਲਸਦਾ ਕੱਲੂ ਕਾਰਾ ਦਿਗਸ ਗਿੱਟ ਗਿੱਟਾ ਹੋਰ ਹੋਰ ਮਹਾਰਾਜ ਜਨਨ ਨੂੰ ਜੋ ਕੁਛ ਬਣਦਾ ਉਹ ਕੁਛ ਨੂੰ ਬਖਸ਼ ਦੇ ਕਾਲ ਤਖਨ ਸਾਫ ਦੇ ਜਸਦਾਦਾਰ ਨੇ ਅੰਬਾ ਬਹੁਤ ਬਾਦਰੀ ਕੀਤੀ ਹੈ ਇਹ ਕਮਾ ਇਹੋ ਜਿਹੀ ਬ੍ਰੋਟਾ ਦੇਖ ਤੇ ਹੋਇਆ ਮੂਹ ਨੇ ਆਪਣੀ ਅਰਦਾਸ ਰਿਟ ਸਾਰਾ ਖੁਰ ਜਦੋਂ ਜਬਰ ਇੰਧਿਆਨਾ ਕੀਤਾ ਦੋਸਤ ਜੰਗ ਪਾਕਿਸਤਾਨ ਦੇ ਨਾਲ ਲਾਇਆ ਗੈਰ ਕਾਨੂੰਨੀ ਗ੍ਰੈਂਡ ਵਜ੍ਹਾ ਦੇ ਨਾਲ ਕੋਈ ਮੇਰੇ ਵੀ ਗੱਲ ਖਰਚੀ ਹੈ ਸੋ ਕਾਇਆ ਕਰਦੇ ਹਾਂ ਕਿ ਕੋਰ ਅੱਗੇ ਤੋਂ ਇਹੋ ਜੀਆਂ ਮੂਡ ਵਾਦੀ ਸ਼ਕਤੀਆਂ ਨੂੰ ਪਿੱਛੇ ਛੱਡ ਕੇ ਆਪਣਾ ਹੱਕ ਹਮੇਸ਼ਾ ਹਾਸਲ ਕਰਨ ਦੀ